ਤੁਹਾਨੂੰ ਜੋ ਮੈਂ ਅੱਜ ਇਹ ਵੀਡੀਓ ਦਰਖਤਾਂ ਵਾਲੀ ਦਿਖਾ ਰਿਹਾ ਹਾਂ, ਇਹ ਵੀਡੀਓ ਮੈਨੂੰ ਸਾਰੀਆਂ ਵੀਡੀਓ ਨਾਲੋਂ ਬਹੁਤ ਹੀ ਵਧੀਆ ਲੱਗੀ, ਕਿਉਂਕਿ ਇਸ ਵੀਡੀਓ ਦਿਖਾਉਣ ਦਾ ਕਾਰਨ ਹੈ ਸੰਗਰੂਰ ਤੋਂ ਲੈ ਕੇ ਸਰਹੰਦ ਤੱਕ ਜੋ ਵੀ ਲਿੰਕ ਰੋਡ ਹੈ, ਉਸ ਦੇ ਦੋਹਾਂ ਪਾਸਿਆਂ 'ਤੇ ਦਰਖਤ ਹੀ ਦਰਖਤ ਹਨ। ਦਰਖਤਾਂ ਦੀ ਅਜਿਹੀ ਛਤਰੀ ਬਣੀ ਹੋਈ ਹੈ ਕਿ ਸੜਕ ਤੋਂ ਗੁਰ ਗੁਜ਼ਰਨ ਵਾਲੇ ਨੂੰ ਪੰਤਾਲੀ ਡਿਗਰੀ ਤਾਪਮਾਨ ਵਿੱਚ ਵੀ ਗਰਮੀ ਤੋਂ ਬਹੁਤ ਵੱਡੀ ਰਾਹਤ ਮਿਲਦੀ ਹੈ। ਜਿਸ ਵੀ ਸੱਜਣ ਮਿੱਤਰ ਨੇ ਜਾਂ ਪ੍ਰਸ਼ਾਸਨ ਨੇ ਇਹ ਦਰਖਤਾਂ ਲਗਾਏ ਹਨ ਜਾਂ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਹਨ, ਸਾਡਾ ਉਹਨਾਂ ਨੂੰ ਦਿਲੋਂ ਸਲੂਟ ਹੈ। ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਸੜਕਾਂ ਦੇ ਕਿਨਾਰਿਆਂ ਅਤੇ ਆਪਣੇ ਖੇਤਾਂ ਅਤੇ ਗਲੀ ਮੁਹੱਲਿਆਂ ਵਿੱਚ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਹੈ, ਦਰਖਤ ਲਾਈਏ, ਤਾਂ ਜੋ ਵਾਤਾਵਰਨ ਬਹੁਤ ਵਧੀਆ ਮਿਲ ਸਕੇ, ਕਿਉਂਕਿ ਸਿਆਣੇ ਵੀ ਕਹਿੰਦੇ ਹਨ, ਇੱਕ ਰੁੱਖ ਸੌ ਸੁੱਖ। ਇਹ ਦਰਖਤ ਆਪਣੀ ਜ਼ਿੰਦਗੀ ਵਿੱਚ ਅਹਿਮ ਰੋਲ ਅਦਾ ਕਰਦੇ ਹਨ। ਅਗਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਅਤੇ ਲਾਈਕ ਕਰਿਓ। ਧੰਨਵਾਦ।